ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਖੋਟੀ ਸਰਕਾਰ ਮੁਰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਬੋਲੇ ਸੋ ਨਿਹਾਲ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ ਮੈਂ।
ਤੇ ਅੱਜ ਇਹ ਕਿਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਇਹ ਇਕੱਤਰਤਾ ਕੀਤੀ ਗਈ?
ਵੇਖੋ, ਗੰਨੇ ਦੀ ਨਾ ਇੱਕ 61 ਰੁਪਏ ਦੀ ਪੇਮੈਂਟ ਆ ਜਿਹੜੀ ਬਕਾਇਆ ਰਹਿਣ ਡਈ ਆ ਸਰਕਾਰ ਵੱਲ। ਉਹਦੇ ਵਾਸਤੇ ਅਸੀਂ 2-3 ਮਹੀਨੇ ਅੱਗੇ ਵੀ ਬੜੀ ਜਦੋਜਹਿਦ ਕੀਤੀ ਤੇ ਇਹ 133 ਕਰੋੜ ਚੋਂ ਸਿਰਫ 50 ਕਰੋੜ ਸਰਕਾਰ ਨੇ ਦਿੱਤਾ, 83 ਕਰੋੜ ਅਜੇ ਲੈਣ ਵਾਲਾ। ਕੋਆਪਰੇਟਿਵ ਮਿੱਲਾਂ ਦਾ ਮੇਰਾ ਖਿਆਲ ਜਿਹੜਾ ਪੂਰਾ ਪੂਰਾ ਬਕਾਇਆ ਉਹ 90-95 ਕਰੋੜ ਰੁਪਈਆ ਉਹ ਆ, ਉਹ ਵੀ ਸਰਕਾਰ ਵੱਲ ਖੜਾ ਵਾ ਕਿਸਾਨਾਂ ਦਾ, ਉਹ ਵੀ ਨਹੀਂ ਦਿੱਤਾ। ਆਉਣ ਵਾਲੀ ਫਸਲ ਜਿਹੜੀ ਬਿਲਕੁਲ ਤਿਆਰ ਆ, ਮਿੱਲਾਂ ਜਿਹੜੀਆਂ ਚੱਲਣ ਦੇ ਬਿਲਕੁਲ ਤਿਆਰੀ 'ਚ ਆ। ਅਸੀਂ ਐਰਕਾ ਸਰਕਾਰ ਨੂੰ ਸਗੋਂ ਬੜੀ ਵਾਰੀ ਅਪੀਲ ਕੀਤੀ ਵੀ ਐਰਕਾ ਦਰਿਆਵਾਂ ਨੇ ਬਹੁਤ ਧੱਕਾ ਮਾਰਿਆ ਵਾ ਤੇ ਜਿਹੜੇ ਕਮਾਦ ਕੋਈ ਮਾੜੇ ਮੋਟੇ ਬਚੇ ਆ, ਸਾਡੀਆਂ ਮਿੱਲਾਂ ਜਿਹੜੀਆਂ ਇਹਨਾਂ ਨੂੰ ਗੇਤੀਆਂ ਚਲਾਓ। ਘੱਟੋ ਘੱਟ ਜਿਹੜਾ ਨਵੰਬਰ ਦਾ ਮਹੀਨਾ, ਇਹਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਦੇ ਵਿੱਚ 15 ਨਵੰਬਰ ਤੱਕ ਮਿੱਲਾਂ ਸਾਰੀਆਂ ਚੱਲ ਜਾਣੀਆਂ ਚਾਹੀਦੀਆਂ। ਪਰ ਸਰਕਾਰ ਨੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਹਰਿਆਣਾ ਸਰਕਾਰ ਨੇ ਰੇਟ ਵਧਾ ਕੇ ਨੋਟੀਫਿਕੇਸ਼ਨ ਜਾਰੀ ਕਰਤਾ ਮਿੱਲਾਂ ਚਲਾਉਣ ਵਾਸਤੇ। ਪੰਜਾਬ ਸਰਕਾਰ ਨੇ ਨਾ ਤੇ ਪਿਛਲਾ ਬਕਾਇਆ ਤੇ ਨਾ ਅਗਲੇ ਸੀਜ਼ਨ, ਜਿਹੜਾ ਹੁਣ ਸੀਜ਼ਨ ਚੱਲਣਾ ਸਾਡਾ, ਉਹਦੇ ਸੰਬੰਧ ਵਿੱਚ ਨਾ ਕੋਈ ਰੇਟ ਐਲਾਨ ਕੀਤਾ, ਨਾ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਮਿੱਲਾਂ ਨੂੰ ਨੋਟੀਫਿਕੇਸ਼ਨ ਜਾਰੀ ਕਰੋ, ਰੇਟ ਐਲਾਨ ਕਰਕੇ ਵੀ ਆਹ ਰੇਟ ਜਿਹੜਾ ਅਗਲਾ ਦੇਵਾਂਗੇ। ਇਹਦੇ ਸੰਬੰਧ ਵਿੱਚ ਅੱਜ ਸਾਰੀਆਂ ਜਿਹੜੀਆਂ ਹੋਰ ਵੀ ਮੇਰੀਆਂ ਜਥੇਬੰਦੀਆਂ ਨਾਲ ਗੱਲ ਹੋਈ, ਉਗਰਾਹਾਂ ਵਾਲੇ ਵੀਰਾਂ ਨਾਲ ਵੀ ਗੱਲ ਹੋਈ ਆ, ਸਾਰਿਆਂ ਨਾਲ ਗੱਲ ਹੋਈ। ਉਹ ਕਹਿੰਦੇ ਵੀ ਤੁਸੀਂ ਕਰ ਲਓ ਗੱਲ, ਜੇ ਸਰਕਾਰ ਨੇ ਸਾਡੀ 2-4 ਦਿਨਾਂ 'ਚ ਕੋਈ ਨਾ ਗੱਲ ਸੁਣੀ, ਫਿਰ ਸਾਨੂੰ ਹਾਰ ਕੇ ਫਿਰ ਸੜਕਾਂ ਤੇ ਜਾਣਾ ਪਊਗਾ। ਫਿਰ ਜਦੋਂ ਅਸੀਂ ਸੜਕਾਂ ਤੇ ਜਾਂਦੇ, ਫਿਰ ਸਰਕਾਰ ਕਹਿੰਦੀ ਵੀ ਤੁਸੀਂ ਜਗ੍ਹਾ ਲੱਭ ਲੈਂਦੇ, ਵਜ੍ਹਾ ਤੇ ਤੁਹਾਡੇ ਕੋਲ ਹੁੰਦੀ ਨਹੀਂ ਕੋਈ। ਪਰ ਅਸੀਂ ਬੇਨਤੀ ਕਰਨੀ ਚਾਹੁੰਦੇ ਵੀ ਸਾਡਾ ਜੀ ਨਹੀਂ ਕਰਦਾ, ਕਿਉਂਕਿ ਅੱਗੇ ਵੀ ਅਸੀਂ 5 ਦਿਨ ਪਿੱਛੇ ਬਟਾਲਾ ਚੌਂਕ 'ਚ, ਫਿਰ ਸ਼ੈਰੀ ਐਮਐਲਏ ਸ਼ੈਰੀ ਕਲਸੇ ਦੇ ਬੂਹੇ ਅਗਾੜੀ 3 ਦਿਨ ਰਹੇ, ਫਿਰ ਚੌਂਕ ਹਾਈਵੇ ਡੱਕਿਆ 2 ਦਿਨ, ਫੇਰ ਜਾ ਕੇ 50 ਕਰੋੜ ਰੁਪਈਆ ਲਿਆ ਇਹਨਾਂ ਕੋਲ। ਮਤਲਬ ਹਰ ਕੰਮ ਲੜ ਕੇ ਹੀ ਕਰਨਾ ਹੁੰਦਾ। ਫਿਰ ਇਹ ਜਦੋਂ ਕਦੋਂ ਦਾ ਸ਼ੁਰੂ ਕੀਤਾ, ਹੁਣ ਅਸੀਂ ਦੋਹਰੇ ਅਪੀਲ ਕਰ ਰਹੇ ਹਾਂ ਸਰਕਾਰ ਨੂੰ ਵੀ ਤੁਹਾਡੀ ਜ਼ਿਮਨੀ ਚੋਣ ਚੱਲਣ ਡਈ ਆ ਤਰਨਤਾਰਨ, ਪਰ ਅਸੀਂ ਸ਼ਾਂਤ ਹਾਂ। ਅਜੇ ਅਸੀਂ ਕਿਸੇ ਨੂੰ ਛੇੜਨ ਨਹੀਂ ਗਏ ਵੀ ਇਹਨਾਂ ਨੂੰ ਵੋਟਾਂ ਨਾ ਪਾਓ, ਇਹ ਕਿਸਾਨਾਂ ਨੂੰ ਖਰਾਬ ਕਰਨ ਡਏ ਆ, ਪਰ ਸਾਨੂੰ ਨਾ ਖਰਾਬ ਕੀਤਾ ਜਾਵੇ। ਇਹ ਤੁਰੰਤ ਜਿਹੜਾ ਵਾ ਗੰਨੇ ਦਾ ਬਕਾਇਆ ਜਿਹੜਾ ਰਹਿੰਦਾ, ਇਹ ਸਾਰਾ ਰਿਲੀਜ਼ ਕਰਨਾ ਚਾਹੀਦਾ ਤੇ ਆਉਣ ਵਾਲਾ ਜਿਹੜਾ ਗੰਨੇ ਦਾ ਰੇਟ ਆ, ਇਹ ਐਲਾਨ ਕਰਕੇ ਤੇ ਇਹਦਾ ਨੋਟੀਫਿਕੇਸ਼ਨ ਜਿਹੜਾ ਜਾਰੀ ਕਰਨਾ ਚਾਹੀਦਾ, ਕਿਉਂਕਿ ਅਸੀਂ ਮਿੱਲਾਂ ਦੇ ਦੁਆਲੇ ਹੋ ਕੇ ਪ੍ਰਾਈਵੇਟ ਮਿੱਲਾਂ ਜਿੰਨੀਆਂ ਵੀ ਆ, 15 ਤਰੀਕ ਦੇ ਲਾਗੇ ਲਾਗੇ 15 ਨਵੰਬਰ ਤੇ ਅਸੀਂ ਮਿੱਲਾਂ ਚਾਲੂ ਕਰਾ ਸਕੀਏ। ਇਸ ਸੰਬੰਧ ਵਿੱਚ ਅੱਜ ਸਾਰੇ ਇਕੱਠੇ ਹੋਏ।
ਕੀ ਨਾਂ ਜੀ?
ਮੈਂ ਕਸ਼ਮੀਰ ਸਿੰਘ ਤੁਗਲਵਾਲ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਸਰਪ੍ਰਸਤ।
ਅੱਜ ਇਕੱਤਰਤਾ ਕੀਤੀ ਆ, ਕੀ ਮਕਸਦ ਹੈ?
ਮਕਸਦ ਇਹ ਆ ਜੀ, ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ 61 ਰੁਪਈਏ ਬਕਾਇਆ ਵਾ ਇੱਕ ਤੇ ਉਹ ਦੇ ਦੇ ਸਾਨੂੰ, ਕਿਉਂਕਿ ਸਾਨੂੰ 23 ਦੇ ਵਿੱਚ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀ, ਜਿੰਨੇ ਕਿਸਾਨ ਆ ਉਹਦੇ ਵਿੱਚ ਵਾ, ਤੇ ਹੁਣ ਤੁਹਾਡੇ ਹਿਸਾਬ ਨਾਲ ਹੁਣ ਫੇਰ ਬਹੁਤ ਨੁਕਸਾਨ ਹੋ ਗਿਆ ਤੇ ਸਾਨੂੰ ਨਾ ਤਾਂ ਕੋਈ ਮੁਆਵਜ਼ਾ ਦਿੱਤਾ ਇਹਨਾਂ ਨੇ। ਕਹਿੰਦੇ 20,000 ਰੁਪਈਆ ਦੇਵਾਂਗੇ, 1 ਰੁਪਈਆ ਨਹੀਂ ਅਜੇ ਤੱਕ ਮਿਲਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਜਿਹੜੇ ਸਾਡੇ ਆਪਣੇ ਪੈਸੇ ਆ ਉਹ ਵੀ ਨਹੀਂ ਦੇਣ ਡਏ, ਜਿਹੜੇ ਸਾਡੇ 61 ਰੁਪਈਏ ਰਹਿੰਦੇ ਆ ਉਹ ਵੀ ਅਸੀਂ ਧਰਨੇ ਲਾ ਲਾ ਅੱਕ ਗਏ ਆ। ਸਾਡੀ ਇਹੋ ਬੇਨਤੀ ਆ ਕਿ ਸਾਡਾ ਜਿਹੜਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ, ਨਹੀਂ ਤੇ ਮਜਬੂਰਨ ਹੋ ਕੇ ਅਸੀਂ ਫਿਰ ਜੋ ਸਾਡੇ ਕੋਲ ਹੋਊਗਾ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਹੈ ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਤੋਂ ਖਜ਼ਾਨਚੀ ਹਾਂ।
ਜਿਹੜਾ ਗੰਨੇ ਦਾ ਮਸਲਾ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਗੰਨੇ ਦੇ ਮਸਲੇ ਦੀ ਗੱਲ ਇਹ ਆ ਵੀ ਮਿੱਲਾਂ ਤਕਰੀਬਨ ਮਾਰਚ ਲਾਸਟ, ਅਪ੍ਰੈਲ ਸ਼ੁਰੂ ਦੀਆਂ ਬੰਦ ਹੋਈਆਂ ਵਾ। ਜਿਹੜਾ ਪ੍ਰਾਈਵੇਟ ਮਿੱਲਾਂ ਦੇ ਸਾਡਾ ਗੰਨਾ ਗਿਆ ਵਾ ਤੇ ਉਹ ਸਾਰੇ ਦੇ ਸਾਰੇ 340 ਰੁਪਈਏ ਨਾਲ ਪੈਸੇ ਆ ਗਏ ਆ। 61 ਰੁਪਈਏ ਸਾਡਾ ਬਕਾਇਆ ਰਹਿੰਦਾ ਸਰਕਾਰ ਵੱਲ, ਉਹ ਸਰਕਾਰ ਨੇ ਹਜੇ ਤੱਕ ਨਹੀਂ ਦਿੱਤਾ ਨਹੀਂ। ਵੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਪਿੰਡ ਤੋਂ ਮੌਜੂਦਾ ਸਰਪੰਚ ਵੀ ਹਾਂ, ਬਲਕਾਰ ਸਿੰਘ ਮੇਰਾ ਨਾਮ ਆ। ਸਾਡਾ ਜਿਹੜਾ ਪਿੰਡ ਵਾ ਸਮੁੱਚਾ ਹੀ ਹੜ੍ਹ ਦੀ ਮਾਰ ਹੇਠ ਐਰਕਾਂ ਆਇਆ। ਆਪਾਂ ਬਿਆਸ ਦਰਿਆ ਦੇ ਕੰਢੇ ਤੇ ਬੈਠੇ ਆ। ਸਾਡੀ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਸਰਕਾਰ ਨੇ ਕੋਈ ਸਾਨੂੰ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ। ਸਾਡਾ ਦਰਿਆਈ ਇਲਾਕਾ ਹੋਣ ਕਰਕੇ ਥੋੜ੍ਹਾ ਆਪਾਂ ਗੰਨਾ ਵੀ ਜ਼ਿਆਦਾ ਲਾਉਂਦੇ ਆ ਵੀ ਸਾਡਾ ਝੋਨੇ ਦਾ ਨੁਕਸਾਨ ਹੁੰਦਾ ਵਾ। ਝੋਨਾ ਵੀ ਜਿਹੜਾ ਥੋੜ੍ਹਾ ਥੋੜ੍ਹਾ ਲਾਇਆ ਉਹ ਮਰ ਗਿਆ ਤੇ ਗੰਨਾ ਵੀ ਤਕਰੀਬਨ ਸਾਡਾ 20 ਚੋਂ 25% ਪੈਲੀਆਂ 'ਚ ਖਲੋਤਾ, ਬਾਕੀ ਖਤਮ ਹੋ ਗਿਆ। ਆਪਾਂ ਇਹ ਚਾਹੁੰਦੇ ਸੀ ਵੀ ਇੱਕ ਤੇ ਸਾਡੇ ਗੰਨੇ ਦੇ ਪੈਸੇ ਜਿਹੜੇ 61 ਰੁਪਏ ਬਕਾਇਆ ਰਾਸ਼ੀ ਸਾਡੇ ਪਿਛਲੇ ਸਾਲ ਦੇ ਆ, ਸਰਕਾਰ ਸਾਨੂੰ ਉਹ ਦੇ ਦਿੰਦੀ ਤੇ ਸਾਡੀ ਕੋਈ ਬਾਂਹ ਫੜੀ ਜਾਂਦੀ। ਦੂਜਾ ਸਾਡੀ ਆਉਣ ਵਾਲੇ ਸਮੇਂ ਦੀ ਜਿਹੜੀ ਮੰਗ ਵਾ ਜੀ, ਸਾਡੀ ਮਿੱਲ ਜਲਦੀ ਤੋਂ ਜਲਦੀ ਚੱਲਣੀ ਚਾਹੀਦੀ ਆ ਤੇ ਗੰਨੇ ਦਾ ਰੇਟ ਤਕਰੀਬਨ ਸਰਕਾਰ ਨੂੰ ਵੱਧ ਤੋਂ ਵੱਧ ਦੇਵੇ ਵੀ ਸਾਡੀ ਕੋਈ ਨਾ ਕੋਈ ਬਾਂਹ ਫੜੀ ਜਾਵੇ। ਆਪਾਂ ਕਹਿੰਦੇ ਆ ਵੀ ਮਿੱਲ ਨਵੰਬਰ 15 ਤੋਂ ਪਹਿਲਾਂ ਪਹਿਲਾਂ ਚੱਲੇ, ਜਿਹੜਾ ਸਾਡਾ 20-25% 30% ਗੰਨਾ ਜ਼ਮੀਨਾਂ 'ਚ ਖਲੋਤਾ ਹੋਣਾ ਉਹ ਆਪਾਂ ਸੁੱਟ ਕੇ ਤੇ ਕਣਕ ਬੀਜ ਸਕੀਏ। ਜੇ ਮਿੱਲਾਂ ਟਾਈਮ ਨਾਲ ਨਹੀਂ ਚੱਲਦੀਆਂ, ਪਿਛਲਾ ਬਕਾਇਆ ਸਾਨੂੰ ਨਹੀਂ ਮਤਲਬ ਮਿਲਦਾ ਤੇ ਸਾਡਾ ਤਾਂ ਬਹੁਤ ਨੁਕਸਾਨ ਆ ਜੀ। ਆਪਾਂ ਤਾਂ ਮਤਲਬ ਸਾਰਾ ਇਲਾਕਾ ਹੀ ਸਾਡਾ ਮਤਲਬ ਮਾਰ ਹੇਠ ਵਾ ਤੇ ਕਿਸਾਨ ਬਿਲਕੁਲ ਹੀ ਰੁੜਿਆ ਵਾ। ਸਰਕਾਰ ਕੋਲ ਮੰਗ ਇਹੀ ਕਰਦੇ ਆ ਵੀ ਵੱਧ ਤੋਂ ਵੱਧ ਸਾਡੇ ਕਿਸਾਨਾਂ ਦਾ ਸਰਕਾਰ ਸਾਥ ਦੇਵੇ।
ਜੇ 2-4 ਦਿਨ ਦੇ ਵਿੱਚ ਮੰਗ ਨਾ ਪੂਰੀ ਕੀਤੀ ਗਈ ਤੇ ਉਹਦੇ ਖਿਲਾਫ ਕਿਹੜੀ ਕਾਰਵਾਈ ਜਿਹੜੀ?
ਵੇਖੋ ਜੀ, ਆਪਾਂ ਤੇ ਹਜੇ ਸਰਕਾਰ ਅੱਗੇ ਬੇਨਤੀ ਕਰਦੇ ਆ, ਜੇ ਨਹੀਂ ਸਾਡੀ 2-4 ਦਿਨ ਦੀ ਗੱਲ ਆ, ਤਰਨਤਾਰਨ ਜ਼ਿਮਨੀ ਚੋਣ ਚੱਲਣ ਡਈ ਆ, ਜਥੇਬੰਦੀਆਂ 'ਚ ਆਪਾਂ ਕੰਮ ਕਰਦੇ ਆ। ਆਪਾਂ ਸਮੁੱਚੀਆਂ ਜਥੇਬੰਦੀਆਂ ਲੈ ਕੇ ਪ੍ਰਧਾਨ ਜੀ ਨਾਲ ਗੱਲ ਹੋਈ ਆ, ਆਪਾਂ ਤਰਨਤਾਰਨ ਇਹ ਸਰਕਾਰ ਦਾ ਵਿਰੋਧ ਕਰਾਂਗੇ ਡਟ ਕੇ। ਜੇ ਇਹਨਾਂ ਨੇ ਸਾਡੇ ਗੰਨੇ ਦੇ ਪੈਸੇ ਪਿਛਲੇ ਬਕਾਇਆ ਨਹੀਂ ਪਾਇਆ, ਮਿੱਲ 15 ਨਵੰਬਰ ਤੋਂ ਨਹੀਂ ਪਹਿਲਾਂ ਚਲਾਈ ਤੇ ਜਿਹੜਾ ਆ ਗੰਨੇ ਦਾ ਰੇਟ ਨਾ ਇਹਨਾਂ ਵਧਾਇਆ, ਤੇ ਆਪਾਂ ਤਰਨਤਾਰਨ ਚੱਲ ਕੇ ਇਹਨਾਂ ਦਾ ਵਿਰੋਧ ਕਰਾਂਗੇ। ਜੇ ਆਪਾਂ ਦਿੱਲੀ ਚੱਲ ਕੇ ਧਰਨਾ ਲਾ ਸਕਦੇ ਤਾਂ ਤਰਨਤਾਰਨ ਸਾਨੂੰ ਕੋਈ ਦੂਰ ਨਹੀਂਗਾ, ਸਾਨੂੰ ਘੰਟੇ ਸਵਾ ਘੰਟੇ ਦਾ ਰਾਹ ਵਾ। ਤੇ ਜਿੱਥੇ ਤਰਨਤਾਰਨ ਨੇ ਸੀਐਮ ਸਾਹਿਬ ਚਾਹੇ ਕੋਈ ਹੋਰ ਲੀਡਰ ਇਹਨਾਂ ਦੇ ਪ੍ਰਚਾਰ ਕਰਨਗੇ, ਉੱਥੇ ਇਹਨਾਂ ਦਾ ਅੱਗੇ ਅੱਗੇ ਡਟ ਕੇ ਵਿਰੋਧ ਕਰਾਂਗੇ।
ਹਾਂਜੀ, ਕੀ ਨਾਂ ਜੀ?
ਗੁਰਪ੍ਰੀਤ ਸਿੰਘ ਬੋਪਾਰਾਏ, ਜਨਰਲ ਸਕੱਤਰ, ਮਾਝਾ ਕਿਸਾਨ ਕਮੇਟੀ।
ਗੰਨੇ ਦੇ ਰੇਟ ਨੂੰ ਲੈ ਕੇ ਜਿਹੜਾ ਚੱਲ ਰਿਹਾ, ਉਹਦੇ ਬਾਰੇ?
ਗੰਨੇ ਦੇ ਰੇਟ ਅਤੇ ਪੇਮੈਂਟ ਸੰਬੰਧੀ ਜਿਹੜੀ ਅੱਜ ਅਸੀਂ ਇਕੱਤਰਤਾ ਹੋਏ ਹਾਂ, ਪਿਛਲੇ ਕਾਫੀ ਦਿਨਾਂ ਤੋਂ, ਲਗਭਗ 4-5 ਮਹੀਨੇ ਤੋਂ ਅਸੀਂ ਵੱਖ-ਵੱਖ ਪੰਜਾਬ ਦੇ ਐਮਐਲਏ ਨੂੰ, ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਗਏ। ਬਾਅਦ 'ਚ ਸਾਡੇ ਜਥੇਬੰਦੀ ਉਹਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਵੱਲੋਂ ਬਟਾਲਾ 4 ਕੁ ਦਿਨ ਧਰਨਾ ਵੀ ਲਾਇਆ ਗਿਆ ਆਪਣੀ ਜਿਹੜੇ 61 ਰੁਪਏ ਪ੍ਰਤੀ ਕੁਇੰਟਲ ਉਸ ਨੂੰ ਲੈ ਕੇ, ਪਰ ਸਰਕਾਰ ਵੱਲੋਂ ਸਾਡੀ ਜਿਹੜੀ ਪੇਮੈਂਟ ਸੀ ਉਹਦਾ ਤੀਜਾ ਹਿੱਸਾ ਪਾਇਆ ਗਿਆ। ਹਾਲੇ ਵੀ ਸਾਡੇ 60% ਜਿਹੜੇ ਪੈਸੇ ਉਹ ਸਰਕਾਰ ਵੱਲੋਂ ਲੈਣ ਵਾਲੇ ਰਹਿੰਦੇ ਆ। ਦੂਸਰੀ ਸਾਡੀ ਸਰਕਾਰ ਤੋਂ ਮੰਗ ਇਹ ਹੈ ਕਿ ਜਲਦ ਤੋਂ ਜਲਦ ਮਿੱਲਾਂ ਚਲਾਉਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤੇ ਜਿਹੜਾ ਨਵਾਂ ਰੇਟ ਆ ਨਵੇਂ ਸੀਜ਼ਨ ਦਾ, ਉਹਨੂੰ ਐਲਾਨ ਕੀਤਾ ਜਾਵੇ, ਕਿਉਂਕਿ ਸਾਡੇ ਗੁਆਂਢੀ ਸਟੇਟ ਹਰਿਆਣਾ, ਜਿੱਥੇ ਉੱਥੇ ਦੀ ਸਰਕਾਰ ਨੇ 415 ਰੁਪਏ ਜਿਹੜਾ ਗੰਨੇ ਦਾ ਰੇਟ ਕੀਤਾ, ਅਸੀਂ ਉਸ ਦੀ ਤਰਜ਼ ਤੇ ਅਸੀਂ 450 ਰੁਪਏ ਜਿਹੜਾ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਗੰਨੇ ਦਾ ਜਿਹੜਾ ਰੇਟ ਦਿੱਤਾ ਜਾਵੇ ਤੇ ਜਲਦੀ ਤੋਂ ਜਲਦੀ ਮਿੱਲਾਂ ਚਲਾਉਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਧੰਨਵਾਦ ਜੀ।